ਨਹੀਂ ਰੱਬਾ, ਨਹੀਂ, ਮੇਰੀ ਜੀਤੋ ਐ ਨਹੀਂ ਹੋ ਸਕਦੀ। ਮੇਰੀ ਜੀਤੋ ਤਾਂ ਮੈਨੂੰ ਬਹੁਤ ਪਿਆਰ ਕਰਦੀ ਆ। ਮੇਰੀ ਜੀਤੋ, ਉਹਨੇ ਮੇਰੇ ਨਾਲ ਵਾਅਦੇ ਕੀਤੇ ਆ ਰੱਬਾ, ਆਪਾਂ ਇਕੱਠੇ ਰਹਾਂਗੇ, ਇਕੱਠੇ ਮਰਾਂਗੇ, ਆਪਣੇ ਬੱਚੇ ਨੂੰ ਇਕੱਠੇ ਖਿਡਾਵਾਂਗੇ। ਸੁਖਪਾਲ ਕਹਿੰਦੀ ਆ ਕਿ ਉਹ ਛੇ ਮਹੀਨੇ ਕਿਤੇ। ਨਹੀਂ ਰੱਬਾ, ਮੇਰੀ ਜੀਤੋ ਐ ਨਹੀਂ ਹੈਗੀ। ਬਸ ਮੇਰੀ ਮਿਹਨਤ ਆ ਰੱਬਾ, ਇੱਕ ਵਾਰੀ ਜੀਤੋ ਨਾਲ ਮਿਲਾ ਦੇ, ਮੈਂ ਬਸ ਉਹਦੇ ਨਾਲ ਇੱਕੋ ਹੀ ਗੱਲ ਕਰਨੀ ਹੈ ਵੀ ਕੀ ਕਮੀ ਰਹਿ ਗਈ ਸੀ ਮੇਰੇ 'ਚ ਤੇ ਮੇਰੇ ਪਿਆਰ 'ਚ, ਜਿਹੜਾ ਤੂੰ ਮੈਨੂੰ ਛੱਡ ਕੇ ਚਲੀ ਗਈ, ਛੱਡ ਕੇ ਚ-
ਭਲਕ ਨੇ ਭੁੱਖ ਵੀ ਲੱਗ ਗਈ, ਹੁਣ ਆ ਇੱਕ ਘਰ ਪੁੱਛ ਦਿੰਦੇ ਆ।
ਉਹ ਕੋਈ ਨਾ, ਫਿਰ ਹੁਣ ਖੜ ਜਾ, ਇੱਕ ਕੰਮ ਤਾਂ ਕਰ ਲਈਏ।
ਸਵੇਰ ਦੇ ਤਾਂ ਲੱਗੇ ਪਿਆ ਭਾਲਣ, ਇਹਨੂੰ ਪੁੱਛ।
ਫਿਰ ਕੀ ਹੈ?
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਓਏ, ਬਿੱਕਰ ਸਿੰਘ ਦਾ ਘਰ?
ਬਿੱਕਰ ਸਿੰਘ ਦਾ ਘਰ ਬਾਈ ਆ ਚਾਰ ਘਰ ਛੱਡ ਕੇ ਆ ਉਸੇ ਅਗਲਾ।
ਉਹ ਵਾਲੇ ਜੀ?
ਉਹ ਵਾਲਾ?
ਹਾਂਜੀ ਹਾਂਜੀ ਹਾਂਜੀ, ਉਹ ਜਿੱਥੇ ਹਾਂਜੀ ਹਾਂਜੀ।
ਉਹ ਦਰਖਤ ਦੇ ਨਾਲ ਪਰ? ਅੱਛਾ ਜੀ, ਠੀਕ ਹੈ ਜੀ, ਧੰਨਵਾਦ।
ਧੰਨਵਾਦ। ਲੈ ਬਾਪੂ, ਘਰ ਦਾ ਤਾਂ ਪਤਾ ਲੱਗ ਗਿਆ, ਆਹ ਘਰ ਹੀ ਆ।
ਬਿੱਕਰ ਸਿੰਘ ਜੀ।
ਹਾਂਜੀ ਬਾਈ, ਕੌਣ ਆ? ਆ ਗਏ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਹਾਂਜੀ ਹਾਂਜੀ ਬਾਈ ਜੀ, ਹਾਂਜੀ ਬਾਈ, ਇਹੀ ਘਰ ਹੈ, ਆਜੋ ਆਜੋ।
ਬਿੱਕਰ ਸਿੰਘ ਦਾ ਘਰ ਜੀ?
ਬਹਿ ਜਾਓ।
ਮੈਂ ਪਾਣੀ ਲੈ ਕੇ ਆਉਣੀ ਹੈ।
ਨਹੀਂ, ਪਾਣੀ ਤਾਂ ਰਹਿਣ ਦਿਓ ਜੀ। ਆਪਣੇ ਬਾਈ ਜੀ ਹੈਗੇ?
ਨਹੀਂ, ਉਹ ਤਾਂ ਹੈ ਨਹੀਂ। ਤੁਸੀਂ ਕਿਹਨੂੰ ਮਿਲਣਾ ਸੀ?
ਅਸੀਂ ਆਏ ਸੀਗੇ ਜੀ ਉੱਥੋਂ ਫੂਸ ਮੰਡੀ ਤੋਂ।
ਅੱਛਾ ਜੀ।
ਤੇ ਅ- ਬਾਈ ਜੀ ਦੇ ਛੋਟੇ ਭਰਾ ਹੈ ਸ਼ਾਇਦ ਕਿੱਕਰ ਸਿੰਘ।
ਹਾਂਜੀ ਹਾਂਜੀ, ਕਿੱਕਰ ਸਿੰਘ।
ਹਾਂਜੀ ਹਾਂ, ਉਹਨਾਂ ਨੂੰ ਮਿਲਣਾ ਸੀਗਾ ਅਸੀਂ।
ਮਿਲਣਾ।
ਅੱਛਾ ਜੀ, ਉਹ ਮੇਰੇ ਹੀ ਦਿਓਰ ਹੈ। ਉਹ ਨਾ ਖੇਤ ਗਿਆ ਹੋਇਆ ਹੈ, ਫੋਨ ਕਰ ਦਨੇ ਆ।
ਅੱਛਾ ਜੀ।
ਤੇ ਹੁਣ ਕੀ ਕੰਮ ਸੀ ਕਿੱਕਰ ਸਿੰਘ ਤੱਕ?
ਅਸੀਂ ਤਾਂ ਜੀ ਉਹ ਆਪਣਾ ਜਾਣਦੇ ਹੋਗੇ ਉਹ ਕਿੱਕਰ ਸਿੰਘ ਦੇ ਘਰ ਵਾਲੀ ਜੀਤੋ। ਭੈਣ ਜੀ, ਅਸੀਂ ਤਾਂ ਇਹ ਕਹਿ ਰਹੇ ਸੀ ਵੀ ਉਹ ਜੀਤੋ ਜਿਹੜੀ ਤੁਹਾਡੀ ਕਿੱਕਰ ਸਿੰਘ ਦੇ ਘਰ ਵਾਲੀ ਤੁਹਾਡੀ ਦਰਾਣੀ ਲੱਗੀ, ਉਹ ਨਾ ਸਾਨੂੰ ਕਿਸੇ ਗੁਰਦੁਆਰੇ ਦੇ ਮੂਹਰੇ ਬੈਠੀ ਸੀ ਵਿਚਾਰੀ, ਤੇ ਇਹਦੀ ਮੰਮੀ ਗੁਰਦੁਆਰੇ ਗਈ ਕਿਤੇ ਮੱਥਾ ਟੇਕਣ, ਉਹਨੂੰ ਨਾਲ ਲੈ ਆਈ ਵੀ ਚੱਲ ਧੀ ਧਿਆਣੀ ਹੈ, ਹੈ ਜਿੰਨਾ ਦੀ ਹੈਗੀ ਉੱਥੇ ਭੇਜ ਦਾਂਗੇ। ਵਾਹਵਾ ਰੋਈ ਰੋਈ ਜਾਂਦੀ ਸੀ ਉਹ। ਉਹ ਸਾਨੂੰ ਮਿਲ ਗਈ ਹੈ ਜੀ, ਤੇ ਅਸੀਂ ਉਹਨੂੰ ਪੁੱਛ ਪੜਤਾਲ ਕਰਕੇ ਹੀ ਇੱਥੇ ਆਏ ਆ। ਉਹਨੇ ਦੱਸਿਆ ਵੀ ਮੈਂ ਕਿੱਕਰ ਸਿੰਘ ਨਾਲ ਵਿਆਹੀ ਹਾਂ, ਤੇ ਇੱਥੇ ਪਿੰਡ ਦਾ ਐਡਰੈਸ ਦੱਸਿਆ ਉਹਨੇ, ਤਾਂ ਹੀ ਮੈਂ ਭਾਲਦੇ ਭਾਲਦੇ ਤੁਹਾਡੇ ਘਰੇ ਆਈ ਹਾਂ।
ਤੂੰ ਤਾਂ ਤੂੰ ਸਿਆਣਾ ਬਿਆਣਾ ਲੱਗਦਾ ਭਾਈ ਸਾਹਿਬ ਮੈਨੂੰ, ਪਰ ਗੱਲ ਮੈਨੂੰ ਇਹ ਦੱਸ, ਜਿਹੜੀਆਂ ਮੁੱਲ ਦੀਆਂ ਖਰੀਦੀਆਂ ਹੋਈਆਂ ਉਹ ਵਿਆਹੀਆਂ ਕਿਵੇਂ ਬਣ ਜਾਣਗੀਆਂ?
ਨਹੀਂ ਦੇਖੋ ਭੈਣ ਜੀ, ਇਹ ਹੁਣ ਮੁੱਲ ਦੀ ਹੈ ਜਾਂ ਕਿਵੇਂ ਹੈ ਇਹਦੇ ਬਾਰੇ ਸਾਨੂੰ ਨਹੀਂ ਪਤਾ। ਉਹ ਜੋ ਬੱਚੀ ਨੇ ਦੱਸਿਆ ਸੀ ਤਾਂ ਉਹਦੇ ਬਾਬਤ ਹੀ ਪਤਾ ਕਰਨ ਆਏ ਇੱਥੇ ਸਾਰਾ।
ਜੇ ਉਹ ਤੈਨੂੰ ਬੱਚੀ ਲੱਗਦੀ ਹੈ ਨਾ, ਆਪਦੇ ਘਰੇ ਰੱਖ ਲੈ। ਸਾਡੇ ਭਾਰੀ ਉਹ ਬੱਚੀ ਨਹੀਂ, ਉਹ ਲਗਾੜੀ ਹੈ। ਸਾਰਾ ਤਾਂ ਮੇਰੇ ਦਿਓਰ ਦਾ ਸੋਨਾ ਲੈ ਗਈ, ਸਾਰੇ ਪੈਸੇ ਲੈ ਗਈ। ਤੂੰ ਕਿਹੜੇ ਮੂੰਹ ਨਾਲ ਸਾਡੇ ਘਰੇ ਆ ਗਿਆ?
ਭੈਣ ਜੀ, ਹੁਣ ਤੁਸੀਂ ਤਾਂ ਸਾਡੇ ਗੱਲ ਪਈ ਜਾਂਦੇ ਹੋ। ਅਸੀਂ ਤਾਂ ਜਿਹੜੀ ਗੱਲ ਹੈ ਤੁਹਾਨੂੰ ਉਹ ਦੱਸ ਰਹੇ ਹਾਂ ਵੀ ਸਾਨੂੰ ਉਹ ਕੁੜੀ ਮਿਲੀ, ਉਹਨੇ ਦੱਸਿਆ, ਅਸੀਂ ਕਿ ਵੀ ਚੱਲ ਭਾਈ ਧੀ ਧਿਆਣੀ ਹੈ, ਅਸੀਂ ਲੱਭ ਲੈਂਦੇ ਹਾਂ ਜਿੱਥੇ ਉਹ ਹੈਗਾ, ਤੈਨੂੰ ਭੇਜ ਦਾਂਗੇ। ਅਸਾਂ ਪਤਾ ਕਰਨ ਆਏ ਹਾਂ ਵੀ ਕਿੱਕਰ ਸਿੰਘ ਅਗਰ ਹੈਗਾ ਤਾਂ ਉਹ ਜਾ ਕੇ ਭਾਈ ਉਹਨੂੰ ਕੁੜੀ ਨੂੰ ਲੈ ਆਵੇ।
ਨਾ ਤਾਂ ਇੱਥੇ ਕਿੱਕਰ ਸਿਉਂ ਆ, ਠੀਕ ਹੈ? ਉਹ ਤਾਂ ਇੱਥੋਂ ਵੇਚ ਵੱਟ ਕੇ ਸਾਰਾ ਕੁਝ ਪਤਾ ਨਹੀਂ ਕਿੱਥੇ ਭੱਜ ਗਿਆ। ਇਦੋਂ ਬਾਅਦ ਨਾ ਇੱਥੇ ਆ ਜਿਓ ਇਸ ਪਿੰਡ ਵਿੱਚ।
ਨਹੀਂ, ਤੁਹਾਨੂੰ ਦੱਸ ਕੇ ਗਿਆ ਉਹ ਕਿੱਥੇ ਗਿਆ ਜੀ ਉਹ?
ਸਾਨੂੰ ਕੁਝ ਨਹੀਂ ਦੱਸ ਕੇ ਗਿਆ। ਸੋਨੂੰ ਜਿਆਦੇ ਬੱਚੀ ਤੇ ਤਰਸ ਆਉਂਦਾ ਨਾ ਧੀ ਧਿਆਣੀ ਤੇ, ਆਪਦੇ ਘਰੇ ਰੱਖ ਲੈ।
ਮਾਤਾ, ਮੂੰਹ ਸੰਭਾਲ ਕੇ ਬੋਲ।
ਕਿਉਂ ਮੂੰਹ ਸੰਭਾਲ ਕੇ ਬੋਲਣੋਂ ਮੈਂ ਕੀ ਕਹਤਾ? ਜਿਹੋ ਜਿਹੀਆਂ ਤੁਸੀਂ ਗੱਲਾਂ ਕਰਦੇ ਹੋ, ਹੁਣ ਪਹਿਲਾਂ ਉਹਨਾਂ ਨੇ ਕਮਾਈ ਖਾ ਲਈ, ਹੁਣ ਤੁਸੀਂ ਕੋਲੇ ਰੱਖ ਕੇ ਉਹਦੀ ਕਮਾਈ ਖਾ ਲਓ।
ਉਹ ਨਹੀਂ ਭੈਣ ਜੀ, ਤੁਸੀਂ ਤਾਂ ਗਲਤ ਲੈ ਗਏ ਗੱਲ ਨੂੰ। ਅਸੀਂ ਕੀ ਕਰਨਾ ਉਹਨੂੰ ਰੱਖ ਕੇ ਵਿਚਾਰੀ ਨੂੰ ਹੈ?
ਮੈਨੂੰ ਨਹੀਂ ਪਤਾ ਕੀ ਕਰਨਾ ਤੇ ਕੀ ਕਰਾਉਣਾ ਹੈ। ਇਸ ਗੱਲਾਂ ਵਿੱਚ ਤਾਂ ਕੋਈ ਮਤਲਬ ਨਹੀਂ ਮੈਨੂੰ। ਮੈਂ ਜਿੰਨੀ ਗੱਲ ਕਹੀ ਹੈ ਨਾ, ਓਨੀ ਗੱਲ ਸੁਣੋ ਮੈਨੂੰ।
ਨਹੀਂ ਨਹੀਂ, ਫਿਰ ਅਸੀਂ ਤੁਹਾਨੂੰ ਆ ਕੇ ਕੁਝ ਗਲਤ ਵੀ ਨਹੀਂ ਕਿਹਾ। ਅਸੀਂ ਤਾਂ ਉਹ ਕੁੜੀ ਨੇ ਦੱਸ ਪਾਈ, ਅਸੀਂ ਪੁੱਛ ਪੁਛਾ ਕੇ ਤੁਹਾਡੇ ਕੋਲ ਆ ਗਏ, ਠੀਕ ਹੈ ਜੀ, ਤੁਹਾਨੂੰ ਦੱਸਤਾ। ਹੁਣ ਤੁਹਾਡਾ ਵਿਚਲੀ ਗੱਲ ਕੀ ਹੈ, ਤੁਹਾਡਾ ਉਹਦੇ ਨਾਲ ਕੀ ਰੌਲਾ ਹੈ, ਕਿਵੇਂ ਆਈ ਹੈ ਉਹ, ਕਿਉਂ ਇੱਥੋਂ ਗਈ, ਇਹ ਹੁਣ ਤੁਹਾਨੂੰ ਪਤਾ ਹੈ, ਤੁਸੀਂ ਸਾਡੇ ਨਾਲ ਨਾ ਗੱਲ ਪਵੋ ਇਸ ਗੱਲ ਤੇ।
ਮੈਂ ਮੈਂ ਤੁਹਾਨੂੰ ਸੌ ਦੀ ਇੱਕ ਸੁਣਾਤੀ ਨਾ ਵੀ ਇੱਥੋਂ ਭੱਜ ਗਈ, ਕੀ ਪਤਾ ਛਟੀ ਹੋਈ ਕਿਹਦੇ ਨਾਲ ਭੱਜੀ ਆ ਕਿਹਦੇ
ਮਾਤਾ, ਸਾਡੇ ਸਾਡੇ ਗੱਲ ਪੈਣ ਵਾਲੀ ਤਾਂ ਗੱਲ ਹੀ ਨਹੀਂ ਕੋਈ।
ਉਹ ਭੈਣ ਜੀ, ਇਹ ਗੱਲ
ਨਾਲ ਹੈ। ਅੱਠ ਨੌ ਮਹੀਨੇ ਹੋ ਗਏ ਉਹਨੂੰ ਭੱਜੀ ਨੂੰ।
ਉਹ ਸੁਣ ਤਾਂ ਲਓ, ਇਹ ਗੱਲ ਖੰਭੇ ਨਾਲ ਵੀ ਹੋ ਸਕਦੀ ਹੈ ਜੀ। ਤੁਸੀਂ ਐਵੇਂ ਇੰਨਾ ਉੱਚਾ ਕਿਉਂ ਬੋਲੀ ਜਾਂਦੇ ਹੋ?
ਸਾਡਾ ਜਦੋਂ ਉਹਦੇ ਨਾਲ ਲਿੰਕ ਹੀ ਨਹੀਂ ਕੋਈ, ਅਸੀਂ ਉਹਦੀ ਗੱਲ ਕਿਵੇਂ ਮੰਨ ਲਈਏ?
ਨਹੀਂ ਚਲੋ ਉਹ ਉਹਨੂੰ ਛੱਡੋ, ਪਰ ਤੁਸੀਂ ਹੁਣ ਤਾਂ ਐਂ ਸਾਨੂੰ ਤਾਂ ਐਂ ਉੱਤੇ ਚੜੀ ਜਾਂਦੇ ਸਾਡੇ, ਤੁਸੀਂ ਇਨਸਾਫ ਕਰ
ਬਸ ਮੈਂ ਤੁਹਾਨੂੰ ਕਹਿ ਤਾ ਨਾ ਇੱਕ ਵਾਰ ਵੀ ਉਹਦੇ ਮਾਮਲੇ 'ਚ ਸਾਡੇ ਇੱਥੇ ਪਿੰਡ 'ਚ ਨਾ ਵੜ ਜਾਓ, ਫਿਰ ਤੁਹਾਡੇ ਨਾਲ ਬਹੁਤ ਭੈੜੀ ਹੋਊਗੀ।
ਬਾਪੂ ਚੱਲ ਛੱਡ, ਬਾਪੂ ਤੂੰ ਛੱਡ, ਤੂੰ ਚੱਲ ਆ ਜਾ, ਰਹਿਣ ਦੇ।
ਹੱਦ ਹੋ ਗਈ ਇਹ ਲੈ। ਭੈਣ ਜੀ, ਤੁਸੀਂ ਐ ਤਾਂ ਕਰ ਸਕਦੇ ਹੋ, ਚਲੋ ਸਾਨੂੰ ਕਿੱਕਰ ਸਿੰਘ ਦਾ ਨੰਬਰ ਦੇ ਦਿਓ, ਅਸੀਂ ਕਿੱਕਰ ਸਿੰਘ ਨਾਲ ਗੱਲ ਕਰ ਲਾਂਗੇ।
ਠੀਕ ਹੈ, ਇੱਕ ਗੱਲ ਹੈ, ਨੰਬਰ ਮੈਂ ਦੇ ਦੇਣੀ ਹੈ। ਕਿੱਕਰ ਸਿਓ ਫਿਰਦਾ ਉਹਨੂੰ ਮਾਰਨ ਜੀਤੋ ਨੂੰ, ਜੇ ਉਹਨੇ ਮਾਰਤੀ ਉਹਦਾ ਕਤਲ ਦਾ ਜ਼ਿੰਮੇਵਾਰ ਤੂੰ ਹੋਵੇਂਗਾ, ਸਮਝੀ ਗੱਲ?
ਰਹਿਣ ਦੇ ਬਾਪੂ, ਤੂੰ ਆ ਚੱਲੀਏ। ਇੱਕ ਵਾਰੀ ਦੱਸ ਦਿੰਦੇ ਜੀ।
ਕੀ ਦੱਸ ਦਿੰਦੇ? ਜਾਣੇ ਕਿ ਨਹੀਂ? ਲਾ ਕੇ ਛੋਲ ਜਾ, ਹੁਣ ਮੈਂ ਥਾਣੇ ਵਗ ਜੂ, ਦੋਨਾਂ ਮਾਂ ਪਿਓ ਪੁੱਤਾਂ ਨੂੰ ਅੰਦਰ ਕਰਾ ਦੂੰ। ਬਾਲੇ ਸਿਆਣੇ ਬਣਦੇ ਐ, ਜਾਣੇ ਕਿ ਨਹੀਂ ਇੱਥੋਂ?
ਚੱਲ ਬਾਪੂ ਆਇਆ ਯਾਰ,
ਆਏ ਨੇ ਇੱਥੇ ਮੂੰਹ ਚੱਕ ਕੇ,
ਮਰਿਆ ਸੱਪ ਹੀ ਗਲ ਪਾ ਲਿਆ ਸੀ।
ਸ਼ਰਮ ਨਹੀਂ ਆਉਂਦੇ ਚੌਰੇ ਨੂੰ। ਹੁਣ ਤੂੰ ਭਾੜ ਖਾ ਲੈ, ਹੋਰਾਂ ਨੇ ਤਾਂ ਖਾ ਲਈ। ਮੈਨੂੰ ਸਮਝ ਨਹੀਂ ਆਉਂਦੀ ਕੰਜਰੀ ਆ ਕਿੱਥੋਂ ਗਈ ਇਹਨਾਂ ਕੋਲੇ, ਕਿਵੇਂ ਪਹੁੰਚ ਗਈ? ਦੇਖ ਲੈ ਲਗਾੜੀ ਕਿੱਥੋਂ ਦੀ ਕਿੱਥੋਂ ਬੰਦੇ ਭੇਜੇ। ਵਾਹਿਗੁਰੂ ਸੱਚੇ ਪਾਤਸ਼ਾਹ, ਚਲੇ ਤਾਂ ਮੇਰੇ ਕੋਲ ਹੀ ਆ ਗਏ। ਕਿੱਕਰ ਸਿੰਘ ਨੂੰ ਨਹੀਂ ਪਤਾ ਲੱਗਿਆ, ਜੇ ਕਿਤੇ ਉਹਨੂੰ ਪਤਾ ਲੱਗ ਜਾਂਦਾ ਉਹ ਤਾਂ ਇਹਨਾਂ ਦੇ ਨਾਲ ਵਗ ਜਾਂਦਾ, ਉਹ ਕੰਜਰੀ ਨੂੰ ਲਿਆ ਕੇ ਘਰੇ ਵਾੜ ਲੈਂਦਾ। ਸੱਚੇ ਪਾਤਸ਼ਾਹ ਤੂੰ ਹੀ ਰੱਖਣ ਵਾਲਾ। ਮੈਨੂੰ ਤਾਂ ਟੈਨਸ਼ਨ ਹੋ ਰਹੀ ਹੈ ਬਣੂਗੀ ਆਏ। ਇਹ ਤਾਂ ਮੈਂ ਨਾਲ ਲੜ ਕੇ ਭੇਜਦਾ ਵੀ ਇਸ ਪਿੰਡ ਵਿੱਚ ਵੜ ਜਿਓ ਨਾ, ਜੇ ਕਿਤੇ ਹੋਰ ਕਿਸੇ ਬੰਦੇ ਨੂੰ ਮਿਲ ਜਾਂਦੇ ਕੀ ਬਣਦਾ।
ਕੀ ਬੁੜਬੁੜ ਜੀ ਕਰੀ ਜਾਂਦੀ ਆ ਮਾਂ?
ਵੇ ਪੁੱਤ ਆ ਗਿਆ ਤੂੰ? ਹਾਏ ਹਾਏ ਬਹਿ ਜਾ। ਹਾਏ
ਕੀ ਹੋ ਗਿਆ? ਪਈ ਨੇ ਇੰਨਾ ਦਮ ਚੜਾ ਰੱਖਿਆ।
ਵੇ ਹੋਣਾ ਕੀ ਸੀ, ਉਹ ਕੰਜਰੀ ਜੀਤੋ ਆ ਗਈ।
ਜੀਤੋ ਕਿੱਥੇ ਆ ਗਈ? ਮੈਂ ਤਾਂ ਹੁਣ ਆਇਆ ਉਧਰੋਂ ਚਾਚੇ ਦੇ ਘਰ ਮੂਹਰ ਦੀ, ਕੋਈ ਨਹੀਂ ਹੈਗਾ, ਚਾਚਾ ਤਾਂ ਕੋਠੇ ਤੇ ਖੜਾ।
ਵੇ ਵੇ ਚਾਚੇ ਦੇ ਘਰੋਂ ਨਹੀਂ ਆਈ, ਚਾਚੇ ਦੇ ਘਰੇ ਨਹੀਂ ਆਈ, ਉਹ ਫੂਸ ਮੰਡੀ ਤੋਂ ਦੋ ਜਣੇ ਆਏ ਸੀ ਪਿਓ ਪੁੱਤ ਬੰਦੇ,
ਹਾਂ, ਅੱਛਾ, ਫਿਰ?
ਉਹਨਾਂ ਦੇ ਘਰੇ ਬੈਠੀ ਐ। ਉਹ ਤਾਂ ਪਤਾ ਨਹੀਂ ਕਿਵੇਂ ਪੁੱਛ ਕੇ ਆਪਣਾ ਘਰ ਆ ਗਏ। ਕਹਿੰਦੇ ਬਿੱਕਰ ਸਿੰਘ ਦਾ ਘਰ ਇਹੀ ਹੈ। ਮੈਂ ਆਖਿਆ ਕੋਈ ਕੰਮ ਚੱਲ ਹੋਊਗਾ ਕੋਈ, ਤੇ ਮੈਂ ਕਿਹਾ ਹਾਂ ਮੈਂ ਬਿਠਾ ਲਏ ਪਹਿਲਾਂ, ਮੈਂ ਕਿਹਾ ਕੋਈ ਨਾ।
ਹਾਂ ਹਾਂ, ਕਹਿੰਦੇ ਕੀ ਸੀਗੇ?
ਤੇ ਕਹਿੰਦੇ ਅਸੀਂ ਤਾਂ ਕਿੱਕਰ ਸਿੰਘ ਨੂੰ ਭਾਲਣ ਆਏ ਆ ਤੇ ਜੀਤੋ ਨੂੰ ਘਰੇ ਲਿਆਉਣੀ ਆ ਇੱਥੇ।
ਜਿਵੇਂ ਤੈਨੂੰ ਮੈਂ ਕਿਹਾ ਸੀ ਉਵੇਂ ਕਹਿ ਦਿੰਦੀ, ਕਿਉਂ ਤਾਂ ਉਹਨੂੰ ਮਾਰਨ ਨੂੰ ਫਿਰਦਾ ਹੈ।
ਹਾਂ ਕਹਿ ਤਾ ਮੈਂ ਤਾਂ ਕਹਿ ਤਾ, ਕਹਿੰਦਾ ਕਿ ਨੰਬਰ ਦੇ ਦੇ।
ਹਾਂ,
ਮੈਂ ਕਿਹਾ ਨੰਬਰ ਦੇ ਦੇਣੀ ਹੈ, ਜੇ ਉਹਨੇ ਮਾਰਤੀ ਕਤਲ ਦਾ ਜ਼ਿੰਮੇਵਾਰ ਤੂੰ ਹੋਵੇਂਗਾ, ਕਹਿ ਤਾ ਮੈਂ ਤਾਂ।
ਆ ਤਾਂ ਸਿਆਪਾ ਹੀ ਖੜਾ ਹੋ ਗਿਆ। ਮਾਂ, ਜੇ ਉਹ ਆਪਣੇ ਘਰੇ ਆ ਸਕਦੇ ਆ ਤੇ ਕਿੱਕਰ ਸਿੰਘ ਦੇ ਘਰੇ ਨਹੀਂ ਜਾ ਸਕਦੇ ਹੈ?
ਹੂੰ
ਤੂੰ ਇੱਥੇ ਪਈਆਂ ਲੰਮੀਆਂ ਤਾਣ ਕੇ, ਤੂੰ ਉੱਥੇ ਜਾ ਚਾਚੇ ਦੇ ਮੂਹਰੇ ਹੈ। ਉੱਥੇ ਮੇਰੀ ਗੱਲ ਸੁਣ, ਜੇ ਕੋਈ ਗੱਲਬਾਤ ਹੁੰਦੀ ਆ, ਕੋਈ ਆਉਂਦੇ ਆ ਉਹ, ਤਾਂ ਉੱਥੇ ਮੂਹਰੇ ਤਾਂ ਹੋ ਜਾਏਗੀ।
ਹਾਂ
ਤੂੰ ਕਮਾਲ ਹੋ ਗਈ, ਏਡੀ ਵੱਡੀ ਗੱਲ ਹੋ ਗਈ, ਤੂੰ ਮੈਨੂੰ ਫੋਨ ਕਰਦੇ, ਮੈਂ ਕੋਈ ਉੱਥੇ ਘੇਰਾ ਪਾ ਲਾਂ ਜੇ ਕੋਈ ਬੰਦੇ ਆਉਂਦੇ ਆ।
ਇਹ ਪੁੱਛਣਾ, ਮੇਰੇ ਤਾਂ ਪੈਰਾਂ ਦਾ ਪਾਣੀ ਨਿਕਲ ਗਿਆ।
ਕਿਹੇ ਜੇ ਬੰਦੇ ਸੀਗੇ ਮੈਨੂੰ ਦੱਸ ਤਾਂ ਸਹੀ।
ਇੱਕ ਤਾਂ ਮੁੰਡਾ ਜਿਹਾ ਸੀ, ਚਿੱਟਾ ਕੁੜਤਾ ਪਜਾਮਾ ਪਾਇਆ ਸੀ, ਤੇ ਇੱਕ ਉਹਦਾ ਪਿਓ ਸੀ, ਸਰਦਈ ਜੀ ਪੱਗ ਬੰਨੀ ਸੀ ਤੇ ਉਹਦੇ ਪੀਲਾ ਜਿਹਾ ਫਿੱਕਾ ਜਿਹਾ ਪੀਲਾ ਜਿਹਾ ਕੁੜਤਾ ਪਜਾਮਾ ਪਾਇਆ ਸੀ।
ਹੈਂ, ਅੱਛਾ, ਤੇ ਉਹੀ ਤਾਂ ਨਹੀਂ, ਉਹ ਤਾਂ ਚਾਚੇ ਦੇ ਘਰ ਵੱਲ ਨੂੰ ਤੁਰੇ ਜਾਂਦੇ ਸੀਗੇ।
ਹੈ?
ਹਾਂ ਆ ਹੁਣ ਮੈਂ ਇੱਧਰ ਨਹੀਂ ਤਾਂ ਆਇਆ।
ਹੁਣ ਤੂੰ ਐਂ ਕਰ ਪੁੱਤ ਬਣ ਕੇ, ਮੈਂ ਇੱਥੋਂ ਤਾਂ ਜਾਇਆ ਨਹੀਂ ਜਾਂਦਾ, ਗੋਡੇ ਦੁਖਦੇ ਆ, ਤੂੰ ਜਾ।
ਹਾਂ। ਮੇਰੀ ਗੱਲ ਸੁਣ, ਠੀਕ ਹੈ? ਮੈਂ ਜਾਣਾ, ਮੈਂ ਉਹ ਬੰਦਿਆਂ ਨੂੰ ਉਹਨੂੰ ਪਾਸੇ ਕਿਸੇ ਪਾਸੇ ਛੇੜਦਾ, ਮੈਂ ਕਹੂੰਗਾ ਵੀ ਆ ਜਾਓ ਭਾਈ, ਇਹ ਤਾਂ ਬਾਲੇ ਗਰਬ ਸੁਭਾਅ ਦਾ ਬੰਦਾ, ਆਸੇ ਪਾਸੇ ਕਰਦਾ, ਗਲੀ ਦੇ ਵਿੱਚ ਦੀ ਜਾ ਕੇ ਉਹਨਾਂ ਨੂੰ ਮੈਂ ਫੜਦਾ।
ਹਾਂ
ਤੇ ਤੂੰ ਐਂ ਕਰ, ਤੂੰ ਜਾ ਕੇ ਚਾਚੇ ਨੂੰ ਜਾ, ਉਹਨੂੰ ਕਿਸੇ ਕੰਮੀ ਭੇਜ, ਠੀਕ ਹੈ ਵੀ ਹਾਂ ਵੀ ਉਹ ਕੰਮੀ ਭੇਜ ਉਹਨੂੰ, ਉਹਨੂੰ ਕਹੀ ਬਈ ਤੂੰ ਜਾ ਇੱਧਰ, ਆਹ ਕੰਮ ਹੋ ਗਿਆ, ਬਾਹਲਾ ਜ਼ਰੂਰੀ ਕੰਮ ਹੋ ਗਿਆ, ਬਾਕੀ ਤੈਨੂੰ ਮੈਂ ਆ ਕੇ।
ਠੀਕ ਹੈ, ਤੂੰ ਉੱਧਰ ਜਾ ਤੇ ਮੈਂ ਉੱਧਰ ਜਾਨੀ ਆ। ਹਾਂ ਤੂੰ ਆਏ ਆਹੋ,
ਤੂੰ ਆਹ ਕੀ ਕਰਤਾ ਮਾਂ, ਤੂੰ ਉਹਨੂੰ ਦੱਸਣਾ ਨਹੀਂ ਸੀ, ਇੱਥੇ ਬਿਠਾ ਕੇ ਰੱਖਦੀ, ਇੱਥੇ ਹੀ ਆਤਨ ਕਰ ਦਿੰਦੀ ਹੈ।
ਮੈਂ ਤਾਂ ਭਾਈ ਭਜਾ ਤੇ ਲੜ ਕੇ ਉਹਨਾਂ ਨੂੰ, ਮੈਂ ਕਿਹਾ ਜੇ ਇਸ ਪਿੰਡ 'ਚ ਵੜ ਗਏ ਨਾ ਹਿਸਾਬ ਲਾ ਲਿਓ, ਮੈਂ ਕਿਹਾ ਮੈਂ ਤਾਂ ਤੁਹਾਨੂੰ ਥਾਣੇ ਫੜਾ ਦੂੰਗੀ, ਮੈਂ ਕਿਹਾ ਹੈਂ।
ਚੱਲ ਮੈਂ ਜਾ ਕੇ ਉਹਨਾਂ ਨੂੰ ਦੇਖਦਾ ਹੈ।
ਤੂੰ ਜਾ ਕੇ ਆ ਤੇ ਮੈਂ ਜਾਨੀ ਆ।
ਤੂੰ ਚਾਚੇ ਨੂੰ ਜਾ ਕੇ ਦੇਖ, ਉਹਨੂੰ ਕਹ ਮੇਰੀ ਗੱਲ ਸੁਣ ਲੈ, ਕਿਸੇ ਪਾਸੇ ਨਿਕਲ ਜਾ ਹੈ, ਕਿ ਐਂ ਕਰਕੇ ਵੀ ਤੇਰੇ ਤਾਂ ਮਗਰ ਪੁਲਿਸ ਲੱਗੀ ਪਈ ਹੈ, ਉਹੀ ਮਾਰਦੇ ਗੱਪ, ਠੀਕ ਹੈ?
ਹੈਂ ਠੀਕ ਹੈ, ਆਹੋ ਹੀ ਮੈਂ ਚੰਗਾ
ਕਹਿ ਆਹ ਆਹ ਕੁਰਕੀ ਕਰਨ ਆਉਂਦੇ ਆ ਕੋਠੀ ਦੀ, ਕਹਿ ਉਹਨਾਂ ਨੇ ਐਂ ਕਹਿਤਾ ਵੀ ਜਿਹਦੇ ਨਾਮ ਆ ਭਾਈ ਅਸੀਂ ਉਹ ਕਿਸ਼ਤ ਨਹੀਂ ਭਰੀ ਪਹਿਲਾਂ, ਐ ਨਹੀਂ ਹੋਇਆ, ਇਹ ਨਹੀਂ ਹੋਇਆ, ਉਹੀ ਡਰਾ ਦੇ ਉਹਨੂੰ, ਭਜਾ ਦੇ ਕੇਰਾਂ ਹੈ।
ਬਸ ਠੀਕ। ਹਾਂ ਚਲ ਠੀਕ ਹੈ, ਮੈਂ ਬਾਹਰ ਜਾ ਹੀ ਭੇੜ ਜਾਨੀ ਆ।
ਆਹੋ।
ਹੈਂ ਓਹੋ ਹਾਏ, ਆ ਵੀ ਮੇਰੇ ਪੁੱਤ ਨੇ ਗੱਲ ਸਹੀ ਕਰਤੀ, ਜਾਵਾਂ ਦਵਾ ਦਵਾ, ਕਿਤੇ ਉਹਦੇ ਘਰੇ ਨਾ ਵੜ ਜਾਣਾ। ਹਾਏ ਹਾਏ, ਕੀ ਕਰੀ ਜਾਨਾ ਇੱਥੇ?
ਆਹ ਤਾਂ ਰੱਸੇ ਜੇ ਕੱਢਤਾ ਸੀ ਇਹਦੇ ਵਿੱਚੋਂ, ਮੈਂ ਕਿਹਾ ਕੰਮ ਆ ਜਾਂਦੇ ਆ।
ਮੈਂ ਇਹਨੂੰ ਤੋੜਦੇ ਭਰੇ ਮਚਾ ਦਾਂਗੇ। ਹਾਂ ਹਾਂ, ਤੇ ਮੈਂ ਤੈਨੂੰ ਐ ਪੁੱਛਦੀ ਆ, ਕੋਈ ਗੱਲਬਾਤ ਨਹੀਂ ਸੁਣੀ ਤੂੰ
ਕਿਉਂ ਮਚਾ ਦੇਂਗੀ ਬੇਬੇ ਦੀ ਨਿਸ਼ਾਨੀ? ਤੂੰ ਤਾਂ ਹਰ ਚੀਜ਼ ਨੂੰ ਮਚਾ ਦੇ, ਅੱਗ ਲਾ ਦੇ। ਹਾਂ, ਕਿਹੜੀ ਗੱਲ ਬਾਤ?
ਵੀ ਤੇਜਾ ਆਇਆ ਨਹੀਂ? ਕੋਈ ਜੀਤੋ ਦਾ ਪਤਾ ਲੱਗਿਆ ਹੋਵੇ ਤੈਨੂੰ?
ਤੀਜੇ ਕਿਹੜਾ? ਨਹੀਂ, ਕਿਵੇਂ, ਕੀ ਹੋਇਆ?
ਹੋਣਾ ਤਾਂ ਕੀ ਐ, ਮੈਂ ਤਾਂ ਤੈਨੂੰ ਪੁੱਛਣ ਆਈ ਐ।
ਤੇਜਾ ਤੇਜਾ ਤੇਰੇ ਕੋਲ ਆਇਆ ਸੀ?
ਮੇਰੇ ਕੋਲ ਕਿੱਥੇ ਆਇਆ ਸੀ, ਮੈਂ ਤਾਂ ਤੈਨੂੰ ਪੁੱਛਦੀ ਆ, ਮੈਂ ਕਿਹਾ ਕੀ ਹੈ, ਕੋਈ ਗੱਲਬਾਤ ਦਾ ਪਤਾ ਲੱਗਿਆ ਹੋਵੇ ਪਿੰਡ 'ਚੋਂ, ਕੋਈ ਗੱਲਬਾਤ ਸੁਣੀ ਹੋਵੇ।
ਉਹ ਮੇਰੇ ਕੋਲ ਤਾਂ ਕਿੰਨਾ ਟਾਈਮ ਹੋ ਗਿਆ ਯਾਰ, ਜਿੱਦਾਂ ਦਾ ਵੀਹ ਹਜ਼ਾਰ ਰੁਪਏ ਲੈ ਗਿਆ ਇੱਕ ਵਾਰੀ, ਉਹ ਤੋਂ ਬਾਅਦ ਮਿਲੇ ਮੈਂ ਤਾਂ ਮੂੰਹ ਹੀ ਨਹੀਂ ਦਿਖਾਇਆ ਉਹਨੇ। ਮੈਨੂੰ ਕੀ ਪਤਾ ਕਿੱਥੇ ਗਿਆ ਕਿੱਥੇ ਨਹੀਂ ਗਿਆ ਉਹ।
ਅੱਛਾ, ਆਇਆ ਨਹੀਂ ਹੈ?
ਨਾ ਮੈਂ ਤਾਂ ਘਰੇ ਵੀ ਜਾ ਕੇ ਆਇਆਗਾ। ਕਿਉਂ, ਤੈਨੂੰ ਕੋਈ ਕ- ਕੌਣ ਮਿਲਿਆ ਸੀ? ਕੋਈ ਕੁਝ ਕਹਿੰਦਾ ਸੀ ਤੇਜੇ ਬਾਰੇ?
ਨਹੀਂ ਨਹੀਂ, ਮੈਨੂੰ ਤਾਂ ਕਿਸੇ ਨੇ ਕੁਛ ਨਹੀਂ ਕਿਹਾ।
ਹਾਂ,
ਮੇਰੇ ਤਾਂ ਉਹੀ ਬਸ ਅੱਜ ਮੇਰੇ ਡੌਂ ਜਿਹਾ ਉੱਠਿਆ, ਮੈਂ ਕਿਹਾ ਪੁੱਛ ਕੇ ਤਾਂ ਮੈਂ ਜਾਵਾਂ ਤਾਂ ਸਹੀ ਕਿੱਕਰ ਕੋਲੇ ਵੀ ਭਾਈ ਤੇਜੇ ਦਾ ਕੋਈ ਉੱਗ ਸੁੱਗ ਲੱਗਿਆ ਪਤਾ, ਜਾਂ ਕੋਈ ਜੀਤੋ ਦਾ ਕੋਈ ਦੱਸਿਆ ਹੋਵੇ ਉਹਨੇ।
ਉਹਨੇ ਕੀ ਦੱਸਣਾਗਾ, ਉਹ ਤਾਂ ਮੈਥੋਂ ਦੁਬਾਰਾ ਵੀਹ ਹਜ਼ਾਰ ਰੁਪਇਆ ਲੈ ਗਿਆ। ਹੁਣ ਮੈਂ ਤਾਂ ਹੁਣ ਹਾਈ ਗੱਲ ਤਾਂ ਉੱਤੇ ਉਹ ਕਰੀ ਨਾ ਵੀ ਜਿੱਦੇ ਆ ਘਰੇ ਜਾ ਕੇ ਆਇਆ ਉਹਨਾਂ ਦੇ, ਮੈਂ ਘਰੇ ਜਾ ਕੇ ਆਇਆਗਾ, ਬਹੂ ਕਹਿੰਦੀ ਸਾਨੂੰ ਤਾਂ ਪਤਾ ਹੀ ਨਹੀਂ ਜੀ ਆਇਆ ਨਹੀਂ, ਕੁੜੀ ਕੋਲੇ ਗਿਆ ਹੋਇਆਗਾ।
ਅੱਛਾ
ਮੈਂ ਕਿਹਾ ਮੈਨੂੰ ਨੰਬਰ ਦੇ ਦੋ ਕੁੜੀ ਦਾ ਤੇ ਮੈਂ ਉੱਥੇ ਜਾ ਆਉਣਾਗਾ, ਮੈਂ ਤੇਜੇ ਨਾਲ ਮੈਂ ਗੱਲ ਕਰ।
ਅੱਛਾ, ਕੁੜੀ ਕੋਲੇ ਗਿਆ ਹੈ।
ਤੇਜੇ ਕੋਲ ਤਾਂ ਉਹ ਤਾਂ ਕਿ ਬਾਪੂ ਕੋਲ ਤਾਂ ਨੰਬਰ ਚੱਲਦਾ ਹੀ ਨਹੀਂ ਹੈਗਾ।
ਨਾ ਮਰਨੇ ਨੇ ਉਹਨੇ ਜਮੀ ਨੀ ਗੇੜਾ ਮਾਰਿਆ ਕੋਈ ਤਾਂ। ਚੱਲ ਕਦੇ ਗੇੜਾ ਮਾਰਦਾ ਤੇਰੇ ਕੋਲੇ, ਤੈਨੂੰ ਦੱਸਦਾ ਵੀ ਭਾਈ ਮੈਂ ਫਲਾਨੇ ਥਾਂ ਪਤਾ ਕਰਕੇ ਆਇਆ ਜਾਂ ਮੈਂ ਉੱਥੇ ਗਿਆ ਸੀ। ਹੈਂ ਤੇ
ਉਹ ਤਾਂ ਕਿਤੇ ਨਹੀਂ ਪਤਾ ਕਰਕੇ ਆਉਂਦਾ, ਨਾ ਮੇਰੇ ਨਾਲ ਜਾਂਦਾਗਾ। ਹੁਣ ਬਸ ਬਾਈ ਮੈਂ ਤਾਂ ਆਪ ਹੁਣ ਐਂ ਬੈਠਾ ਵੀ ਜੇ ਤਾਂ ਮੇਰੇ ਸਾਹਮਣੇ ਆਵੇ ਤਾਂ ਮੈਂ ਗੱਲ ਕਰ ਲਾਂ। ਹੁਣ ਮੈਂ ਲੈ ਕੇ ਕਿੰਨੀ ਉਹ ਹਾਈ ਤਾਂ ਗੱਲ ਮੈਂ ਦੱਸੀ ਨਾ, ਮੈਂ ਤਾਂ ਬਿੰਦਰ ਨਾਲ ਵੀ ਅੱਗੇ ਆਹੀ ਗੱਲ ਕਰਕੇ ਹਟਿਆ ਵੀ ਮੈਂ ਪਿੰਡ ਚੋਂ ਲੈ ਕੇ ਕਿਹਨੂੰ ਜਾਵਾਂ ਨਾਲ।
ਹਾਂ ਅੱਛਾ, ਨਾ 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 ਤਾਂ ਤੂੰ ਪਿੰਡ 'ਚ ਕਿਸੇ ਨੂੰ ਪੁੱਛੀ, ਪਤਾ ਕੀ ਹੈ, ਜੇ ਪੁੱਛੇਗਾ ਲੋਕ ਗੱਲਾਂ ਬਣਾਉਣਗੇ।
ਹੈਂ ਹਾਂ
ਕਿਸੇ ਕੋਲੋਂ ਪੁੱਛੀ ਨਾ, ਕੋਈ ਕਿਸੇ ਨਾਲ ਗੱਲ ਨਾ ਕਰੀ, ਠੀਕ ਹੈ ਨਾ?
ਹਾਂ
ਜੇ ਤੇਜਾ ਤੇਰੇ ਕੋਲੇ ਘਰੇ ਆ ਕੇ ਗੱਲ ਕਰੂ ਵੀ ਹਾਂ ਭਾਈ ਮੈਨੂੰ ਜੀਤੋ ਦਾ ਪਤਾ ਲੱਗ ਗਿਆ, ਫੇਰ ਜਾਈ ਤੂੰ ਉਹਦੇ ਨਾਲ।
ਹਾਂ,
ਅੱਜ ਕੱਲ ਲੋਕ ਤਾਂ ਤਮਾਸ਼ਾ ਵੇਖਣ ਵਾਲੇ ਐ, ਤੈਨੂੰ ਪਤਾ ਹੀ ਐ।
ਮੈਂ ਤਾਂ ਕਹਿਣਾ ਜੀਤੋ ਦਾ ਪਤਾ ਲੱਗ ਜੇ, ਕਿਸੇ ਤਰੀਕੇ ਦੇ ਨਾਲ ਮਰਜ਼ੀ ਲੱਗ ਜੇ, ਬਸ ਜੀਤੋ ਦਾ ਮੈਨੂੰ ਪਤਾ ਲੱਗ ਗਿਆ ਜਦੋਂ, ਮੈਂ ਤਾਂ ਇਹ ਗੱਲ ਕਹਿਣਾ ਮੈਂ ਤਾਂ ਭੱਜਿਆ ਜਾਊਂਗਾ।
ਹਾਂ, ਮੈਂ ਵੀ ਚੱਲੂਗੀ ਨਾਲ।
ਹਾਂ ਹਾਂ,
ਹੈ, ਉਹਨੂੰ ਸੁਣਾਉਂਗੀ ਚਾਰ ਵੀ ਕੀ ਗੱਲ ਭਾਈ, ਤੈਨੂੰ ਇੰਨੇ ਮਹੀਨੇ ਹੋ ਗਏ ਜਾ ਕੇ ਬੈਠੀ ਨੂੰ, ਤੂੰ ਕਾਹਦੇ ਵਾਸਤੇ ਭੱਜ ਗਈ ਸੀ?
ਐਂ ਤਾਂ ਤੂੰ ਜੋ ਮਰਜ਼ੀ ਕਹਿ ਲਈ, ਤੇਰਾ ਗੁੱਸਾ ਵੀ ਨਹੀਂ ਕਰਦੀ ਉਹ।
ਹਾਂ, ਪਰ ਮੈਨੂੰ ਤਾਂ ਆਇਆ ਵੀ ਕੀ ਪਤਾ ਲੱਗੂਗਾ ਹੁਣ ਉਹਦਾ, ਹੂੰ ਕੋਈ ਪਤਾ ਹੀ ਨਹੀਂ ਲੱਗਣਾ।
ਹਾਂ
ਪੈਸੇ ਖਾਣੇ ਸੀ ਉਹਨੇ ਖਾ ਲਏ, ਹੈ ਉਹਨਾਂ ਨੇ ਲਿਜਾਣੇ ਸੀ ਉਹ ਲੈ ਗਏ, ਬਸ ਜਿਹੜੇ ਕਿਸਮਤ ਚ ਰਲੇ ਲਿਖੇ ਸੀ।
ਚਲ ਉਹਨਾਂ ਦੀ ਕਿਸਮਤ ਕਿਸਮਤ ਚ ਰਲੇ ਲਿਖੇ ਸੀਗੇ ਉਹਨੇ ਉਹ ਲੈ ਗਏ, ਹੁਣ ਹੋਰ ਆਪਾਂ ਕੀ ਕਰ ਸਕਦੇ ਆ।
ਹਾਂ
ਮੈਂ ਤਾਂ ਹੁਣ ਹਾਂ ਹੀ ਉਹ ਕਰਦਾ ਉਹਨਾਂ ਅੱਗੇ ਪਿੰਡ ਦੇ ਵਿੱਚ ਮੈਂ ਇੱਕ ਦੋ ਜਣਿਆਂ ਨੂੰ ਕਿਹਾ, ਮੈਂ ਕਿਹਾ ਜੇ ਬਾਈ ਚਾਂਸ ਕਈ ਵਾਰੀ ਕੋਈ ਐ ਹੋ ਜਵੇ ਨਾ ਵੀ ਜਾਂ ਜੀਤੋ ਹੀ ਪੁੱਛਦੀ ਪੁੱਛਦੀ ਆ ਜਾਵੇ, ਤੇ ਮੈਂ ਕਿਹਾ ਮੇਰੇ ਘਰੇ ਲੈ ਆਇਓ ਇੱਧਰ।
ਹਾਂ
ਹੈਂ
ਹਾਂ, ਚੱਲ ਪਿੰਡ ਦੇ ਤਾਂ ਲੈ ਆਉਣਗੇ। ਮੈਨੂੰ ਤਾਂ ਲਾਡੀ ਨੇ ਕਿਹਾ ਤੇ ਕਹਿੰਦਾ ਮਾਂ ਤੂੰ ਪੁੱਛੀ ਤਾਂ ਸਹੀ ਚਾਚੇ ਨੂੰ ਵੀ ਤੇਜੇ ਆ- ਆਇਆ ਹੈ ਕਿ ਜਾਂ ਕੋਈ ਫੋਨ ਫਾਨ ਕਰਿਆ ਹੈ, ਵੀ ਪਤਾ ਲੱਗਿਆ ਕੋਈ ਚਾਚੀ ਦਾ।
ਹੂੰ ਤੇਜਾ ਤਾਂ ਬੰਦਾ ਲਾਲਚੀ ਨਿਕਲ ਗਿਆ।
ਹਾਂ, ਲਾਲਚੀ ਸੀ ਉਹ ਤਾਂ ਪਹਿਲੇ ਹੀ ਪਤਾ ਹੀ ਸੀ ਭਾਈ ਮੈਨੂੰ, ਲਾਲਚੀ ਸੀ। ਜਦੋਂ ਤੇਰੇ ਕੋਲੇ ਬੈਠ ਬੈਠ ਕੇ ਸ਼ਰਾਬਾਂ ਪੀਂਦਾ ਸੀ ਤੇਰੇ ਪੱਲੋਂ, ਮੈਂ ਉਦੋਂ ਹੀ ਤੈਨੂੰ ਹਟਾਉਂਦੀ ਹੁੰਦੀ ਸੀ ਵੀ ਆਹ ਬੰਦੇ ਦਾ ਤੂੰ ਖਹਿੜਾ ਛੱਡ ਦੇ, ਪਰ ਤੂੰ ਉਹ ਬੰਦੇ ਦਾ ਖਹਿੜਾ ਨਹੀਂ ਛੱਡਿਆ।
ਉਹ ਮੈਨੂੰ ਕੀ ਪਤਾ ਸੀ ਮੈਂ ਬੰਦੇ ਦੇ ਢਿੱਡ 'ਚ ਵੜਿਆ ਸੀ ਉਹਦੇ, ਕੀ ਪਤਾ ਹੁੰਦਾ ਬੰਦੇ ਦਾ ਬੰਦਾ ਕਿਹੋ ਜਿਹਾ ਹੁੰਦਾ।
ਹਾਂ,
ਮੈਨੂੰ ਤਾਂ ਹੁਣ ਇਹ ਗੱਲ ਕਹਦੀ ਸੀ, ਮੇਰੀ ਗੱਲ ਸੁਣ ਲਾ, ਅਗੇ ਤੂੰ ਬੈਠਾਂਗਾ ਕਿ ਕਰਸਿਆ ਮੈਂ ਤੇਰਾ ਕੇ ਰਿਸ਼ਤਾ ਕਰਾ ਦਾਂ, ਤੇਰੀ ਰੋਟੀ ਪੱਕਦੀ ਹੋ ਜੂਗੀ, ਤੂੰ ਮੈਨੂੰ ਦੁਆਵਾਂ ਦੇਵੇਂਗਾ। ਮੈਂ ਕਿਹਾ ਚੱਲ ਭਰਾਵਾ ਤੂੰ ਕਰ ਦੇ ਯਾਰ ਜੀ ਮਰਜ਼ੀ ਉਹ ਕਰ ਲਾ। ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਮੈਨੂੰ ਮੇਰਾ ਸੌਦਾ ਕਰਾਤਾ। ਹੁਣ ਮੈਨੂੰ ਵਿਚਲੀਆਂ ਗੱਲਾਂ ਦਾ ਕੀ ਪਤਾ ਸੀ ਵੀ ਐਂ ਵੀ ਹੋ ਜਾਂਦੇ ਆ ਇਹ ਬੰਦੇ ਪਿੰਡ ਦੇ।
ਪਹਿਲਾਂ ਤਾਂ ਆ ਤੇਰੀ ਅਕਲ ਤੇ ਪੜਦਾ ਪਿਆ ਸੀ ਆ ਕਿ ਦੋ ਲੱਖ ਸੱਤਰ ਹਜ਼ਾਰ ਤੇ ਸੌਦਾ ਕਿ ਉਹ ਗਾਂ ਮੱਝ ਸੀ, ਤੀਵੀਂ ਲਿਆਉਣੀ ਸੀ, ਤੂੰ ਇੰਨੇ ਰੁਪਏ ਦੇ ਕੇ ਤੀਵੀਂ ਲਿਆਉਣੇ ਦੇ ਹੁੰਦੇ ਆ।
ਮੈਨੂੰ ਤਾਂ ਐ ਸੀ ਵੀ ਇਹ ਕਿਹੜਾ ਗੱਲ ਕਿਸੇ ਕੋਲ ਜਾਣੀ ਆ। ਹੁਣ ਜੇ ਮੈਂ ਕਿਹੜਾ ਢੋਲ ਵਜਾਉਣੇ ਸੀਗੇ, ਹੁਣ ਜੇ ਆਹ ਗੱਲ ਨਾ ਹੋਈ ਹੁੰਦੀ ਤਾਂ ਪਿੰਡ 'ਚ ਪਤਾ ਹੀ ਨਹੀਂ ਲੱਗਦਾ। ਪਿੰਡ 'ਚ ਤਾਂ ਮੂੰਹ ਦਿਖਾਉਣ ਜੋਗਾ ਨਹੀਂ, ਕਿਸੇ ਕੋਲ ਗੱਲ ਖੜਦਾ ਨਹੀਂ। ਮੈਂ ਇਸ ਮਾਰਾ ਮੈਂ ਕਿਹਾ ਐਵੇਂ ਕਾਹਦੇ ਲਈ ਮੈਂ ਲੋਕ ਗੱਲਾਂ ਕਰਨਗੇ, ਪੁੱਛਣਗੇ ਕੀ ਗੱਲ ਹੋਏ, ਭੱਜ ਗਈ ਤੇਰੀ ਤੀਵੀਂ, ਐਂ ਕਹਿਣਗੇ।
ਭਾਈ ਲੋਕ ਤਾਂ ਕਹਿੰਦੇ ਹੀ ਐ, ਤੇਰੇ ਕੋਲ ਤਾਂ ਕਹਿੰਦੇ ਨਹੀਂ, ਸਾਡੇ ਵਰਗਿਆਂ ਕੋਲ ਤਾਂ ਬਥੇਰਾ ਕਹਿੰਦੇ ਐ। ਉਹ ਲਾਡੀ ਦਾ ਇੱਕ ਦੋਸਤ ਜਿਹਾ, ਉਹ ਕਹੂ ਓਏ ਲਾਡੀ ਤੇਰੀ ਚਾਚੀ ਆ ਗਈ, ਤੇਰੀ ਚਾਚੀ ਆ ਗਈ ਹੈ।
ਹਾਂ
ਕਈ ਵਾਰ ਉਹ ਕਹਿੰਦਾ ਉਹਦੇ ਮੈਂ ਉਹਦੇ ਮੂੰਹ ਤੇ ਮਾਰਨਾ ਸੀ, ਮੈਂ ਕਿਹਾ ਨਾ ਪੁੱਤ ਲੜਨਾ ਕੋਈ ਨਾ, ਕਹਿ ਤੂੰ ਐਂ ਕਹਿੰਦੇ ਵੀ ਚਾਚੀ ਆਪਦੇ ਪ- ਪਿੰਡ ਗਈ ਆ ਭਾਈ, ਕੋਈ ਕੰਮ ਹੋ ਗਿਆ ਸੀ। ਹੈਂ, ਲੋਕ ਬਥੇਰਾ ਕੁਛ ਕਹਿੰਦੇ ਆ ਜਵਾਕਾਂ ਨੂੰ, ਤਾਂ ਹੀ ਜਵਾਕਾਂ ਨੂੰ ਗੁੱਸਾ ਆਉਂਦਾ ਹੈ।
ਹੁਣ ਤਾਂ ਜਿਹੜਾ ਕੁਝ ਕਹੀ ਕਹੀ ਜਾਂਦੇ ਕਹੀ ਜਾਂਦੇ ਕਹੀ ਜਾਂਦੇ, ਹੁਣ ਕਹੀ ਜਾਣਦੇ, ਫਿਰ ਮੈਂ ਦੱਸ ਕੀ ਡਾਂਗ ਮਾਰਦੇ ਹੁਣ।
ਹਾਂ ਹਾਂ। ਹੋਰ
ਹੁਣ ਜਦੋਂ ਨਹੀਂ ਆਈ ਮੈਂ ਹੁਣ ਦੱਸ ਮੈਂ ਸੁਖਪਾਲ ਕਿੱਥੋਂ ਲਿਆਵਾਂ, ਮੈਂ ਤਾਂ ਹੁਣ ਮਿਹਣੇ ਥੱਲੇ ਆਇਆ ਪਿਆ।
ਫਿਰ ਤੂੰ ਮਿਹਣੇ ਤਾਂ ਹੀ ਤੇ ਤੈਨੂੰ ਕਹਿੰਦੇ ਆ ਕਿ ਛੱਡ ਪਰੇ ਇਹ ਜੀ ਦਾ ਖਹਿੜਾ, ਕੀ ਕਰਾਉਣਾ ਹੈ? ਆ ਗਈ ਤਾਂ ਭਾਈ ਆਉਂਦੀ ਨੂੰ ਘਰ ਹੈ, ਉਦੋਂ ਗੱਲ ਕਰ ਲਾਂਗੇ ਜੇ ਆ ਜੂਗੀ।
ਹਾਂ
ਮੈਂ ਤਾਂ ਤਾਂ ਹੀ ਮੈਂ ਕਿਹਾ ਪੁੱਛਾਂ ਤਾਂ ਸਹੀ ਭਲਾ ਵੀ ਕੋਈ ਪਤਾ ਸਤਾ ਲੱਗਿਆ, ਕੋਈ ਬਿੜਕ ਸਿੜਕ ਨਿਕਲੀ ਕਿਤੋਂ?
ਨਾ ਮੈਨੂੰ ਤਾਂ ਕੋਈ ਬਿੜਕ ਸੜਕ ਕਿਸੇ ਪਾਸੇ ਬਿੜਕ ਸੜਕ ਨਹੀਂ ਮਿਲੀ, ਨਾ ਮੈਨੂੰ ਕੁਝ ਪਤਾ ਲੱਗਿਆ।
ਅੱਛਾ,
ਮੈਂ ਤਾਂ ਜਿੱਥੇ ਤੇ ਨੰਬਰ ਵੰਡ ਕੇ ਆਇਆ ਉਹਨਾਂ ਦੇ ਪਿੰਡ 'ਚ, ਮੈਂ ਕਹਿ ਕੇ ਆਇਆ ਵੀ ਆਹ ਨੰਬਰ ਰੱਖ ਲਓ ਵੀ ਜੇ ਕੋਈ ਗੱਲਬਾਤ ਹੋ ਗਈ ਮੈਨੂੰ ਦੱਸ ਦਿਓ।
ਹਾਂ,
ਮੈਨੂੰ ਤਾਂ ਕਿਸੇ ਨੇ ਹਜੇ ਤੱਕ ਵੀ ਫੋਨ ਨਹੀਂ ਆਇਆ ਕਿਸੇ ਦਾ।
ਓਹੋ, ਫੋਨ ਤਾਂ ਤਾਂ ਆਊਗਾ ਜੇ ਉਹਦਾ ਪਤਾ ਲੱਗਿਆ ਹੋਊਗਾ ਵੀ ਜੀਤੋ ਦਾ, ਫੇਰ ਹੀ ਅਗਲੇ ਫੋਨ ਕਰਨਗੇ, ਐਵੇਂ ਕੀ ਲੋੜ ਹੈ ਕਿਸੇ ਨੂੰ ਫੋਨ ਕਰਨ ਦੀ।
ਹਾਂ ਹੁਣ ਤੂੰ ਐਂ ਦੇਖ ਲੈ, ਉੱਗਦੀਆਂ ਪਤਾਲਾਂ 'ਚ ਉਹ ਕਾਲੀਆਂ ਪੀਲੀਆਂ ਬੰਗਾਂ, ਕਿੰਨੀ ਦੂਰ ਗੱਡੀ ਤੇ ਜਾਣਾ ਪੈਂਦਾ ਹੈ ਰੇਲ ਤੇ, ਆਪਾਂ ਕਦੇ ਗਏ ਨਾ ਕਦੇ।
ਹੈਂ। ਹਾਏ, ਆਪਾਂ ਤਾਂ ਕਦੇ ਊਂ ਹੀ ਨਹੀਂ ਗਏ ਇੱਧਰਲੇ ਏਰੀਏ 'ਚ।
ਹਾਂ ਤੇ ਇੰਨੀ ਦੂਰ ਜਾ ਕੇ ਤਾਂ ਲੋਕ ਹੀ ਹੋਰ ਹਿਸਾਬ ਦੇ ਲੋਕ ਨੇ, ਬੇਰੜੇ ਜੇ ਲੋਕ ਨੇ, ਉਹਨਾਂ ਨਾਲ ਤਾਂ ਹਿੰਦੀ ਜੀ ਬੋਲਦੇ ਆ, ਕੀ ਗੱਲ ਕਰਾਂ ਕਿਸੇ ਨਾਲ।
ਹਾਂ, ਉਹ ਹਿੰਦੀ ਬੋਲਦੇ, ਇਹ ਪੰਜਾਬਣ ਸੀ ਡੁੱਬੜੀ ਹੈ, ਕੀ ਪਤਾ ਕਿੱਥੇ ਦੀ ਮਾਰੀ ਕਿੱਥੇ ਬਸੇ ਹੋਣੇ। ਹੁਣ ਆਪਾਂ ਨੂੰ ਕੀ ਪਤਾ ਭਾਈ, ਜਦੋਂ ਜਿੰਨਾ ਚਿਰ ਆਪਾਂ ਨੂੰ ਭੇਤ ਨਹੀਂ। ਹੈ।
ਹੁਣ ਮੈਂ ਤਾਂ ਇੱਕ ਦਿਨ ਐ ਸੋਚਦਾ ਸੀ, ਮੈਂ ਕਿਹਾ ਵੀ ਚੱਲ ਜੇ ਇੱਕ ਵਾਰੀ ਗੇੜਾ ਕੱਢਣਾ, ਵੀ ਚੱਲ ਜੇ ਮੁੰਡੇ ਨੂੰ ਨਾਲ ਲੈ ਜਾਂ, ਵੀ ਮੈਂ ਇਹਨੂੰ ਲੈ ਜਾਊਂਗਾ ਨਾਲ, ਉਹ ਗੱਡੀ ਇੱਥੋਂ ਪੁੱਛ ਕੇ ਕਿਸੇ ਦੀ ਬਾਗ ਚੱਲੇ ਲਾਡੀ ਮੇਰੇ ਨਾਲ ਹੈ।
ਹਾਂ ਹਾਂ, ਲੈ ਕਿਉਂ ਵਗ ਜੂਗਾ, ਲਾਡੀ ਨੇ ਤਾਂ ਕਿਹਾ ਕੋਈ ਨਾ, ਕਹਿੰਦਾ ਚਾਚਾ ਜਿੱਥੇ ਕਹੂਗਾ ਮੈਂ ਉੱਥੇ ਵਗ ਜੂ। ਲੈ ਜੀ ਤੁਸੀਂ ਚਾਚਾ ਭਤੀਜਾ ਜਾ ਆਇਓ, ਘਰੇ ਆਇਓ ਪਤਾ ਭਾਈ, ਤੇਰੇ ਮਨ ਦੀ ਤਸੱਲੀ ਹੋਣੀ ਚਾਹੀਦੀ ਹੈ। ਕਿੱਕਰ ਸਿਆਂ, ਤੈਨੂੰ ਭਾਈ ਮੈਂ ਇੱਕ ਗੱਲ ਕਹਿਣੀ ਹੈ, ਕਰਨੀ ਤਾਂ ਤੂੰ ਆਪਦੇ ਮਨ ਦੀ ਹੈ, ਪਰ ਤੂੰ ਆਹ ਦਿਮਾਗ ਤੋਂ ਮਾੜਾ ਮੋਟਾ ਕੰਮ ਲੈ, ਹੁਣ ਤੂੰ ਸਿਆਣਾ ਬਣ। ਦੇਖ ਛੇ ਮਹੀਨੇ ਹੋ ਗਏ ਉਹਨੂੰ ਗਈ ਨੂੰ, ਕੀ ਪਤਾ ਕਿਹਦੇ ਕੋਲੇ ਰਹੀ ਹੋਣੀ ਉਹ, ਕਿੱਥੇ ਵਸੀ ਹੈ, ਛੇ ਮਹੀਨੇ ਉਹਨੇ ਕਿੱਥੇ ਕੱਟੇ ਆ, ਕੀ ਪਤਾ ਕਹੇ ਜੇ ਬੰਦੇ ਕੋਲੇ ਲਾਏ ਹੋਣੇ ਕੋਈ ਦਿਨ।
ਨਹੀਂ ਨਹੀਂ ਸੁਖਪਾਲ ਕੁਰੇ, ਉਹ ਇਹੋ ਜਿਹੀ ਨਹੀਂ ਹੈਗੀ। ਨਹੀਂ ਸੁਖਪਾਲ, ਉਹ ਇਹੋ ਜਿਹੀ ਨਹੀਂ ਹੈਗੀ।
ਓਹੋ ਕਿੱਕਰ ਸਿਆਂ, ਲੈ ਮੈਂ ਕਦੋਂ ਕਹਿੰਦੀ ਆ ਵੀ ਉਹ ਇਹੋ ਜੀ ਐ? ਬੇ ਮੈਂ ਤਾਂ ਐਂ ਕਹਿਨੀ ਆ, ਜੇ ਹੁਣ ਉਹ ਲੱਭ ਵੀ ਜਾਵੇ, ਆ ਵੀ ਜਾਵੇ, ਪਰ ਭਾਈ ਇਸ ਘਰ 'ਚ ਨਾ ਬਾੜੀ। ਤੈਨੂੰ ਪਤਾ ਹੈ ਤੇਰੇ ਪਿਓ ਦਾਦੇ ਦੀ ਕਿੱਡੀ ਵੱਡੀ ਇੱਜ਼ਤ ਸੀ, ਅਗਲੇ ਕਹਿਣਗੇ ਲੈ ਸਾਲ ਛੇ ਮਹੀਨੇ ਕਿਤੇ ਹੋਰ ਲਾਈ, ਹੁਣ ਕਿੱਕਰ ਸਿਆਂ ਨੇ ਦੁਬਾਰੇ ਫੇਰ ਬਾੜ ਲਈ ਹੈ, ਆ ਨੱਕ ਵੱਢਿਆ ਜਾਊ, ਕੀ ਰਹੂਗੀ ਤੇਰੀ ਪਿੰਡ 'ਚ? ਆਹ ਸੋਚ ਵਾ।
ਸੁਖਪਾਲ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਹੈ? ਤੂੰ ਉਹਦੇ ਬਾਰੇ ਐਂ ਕਾਹਤੋਂ ਬੋਲੀ ਜਾਨੀ ਹੈਗੀ?
ਮੈਂ
ਮੈਨੂੰ ਲੱਗਦਾ ਮੈਨੂੰ ਲੱਗਦਾ ਤੈਨੂੰ ਕਿਸੇ ਨੇ ਉਹ ਵੀ ਪੱਟੀਆਂ ਪੜ੍ਹਾਤੀਆਂ। ਜੀਤੋ ਤਾਂ ਇਹੋ ਜਿਹੀ ਹੈ ਹੀ ਨਹੀਂ, ਉਹ ਤਾਂ ਉਹ ਤਾਂ ਰੱਬ ਰੂਪੀ ਹੈ। ਉਹ ਤਾਂ ਮੈਨੂੰ ਪਿਆਰ ਕਰਦੀ ਹੈ ਤੇ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਉਹ ਉਹ ਇਹ ਜਿਹਾ ਕੁਝ ਕਿਵੇਂ ਕਰ ਸਕਦੀ ਹੈ?
ਆਹ ਗੱਲਾਂ ਭੁੱਲ ਜਾ ਕਿੱਕਰ ਸਿਉਂ ਤੂੰ, ਵੀ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ, ਤੈਨੂੰ ਉਹ ਪਿਆਰ ਕਰਦੀ ਹੈ। ਇਹੋ ਜੇ ਬੰਦੇ ਪਤਾ ਨਹੀਂ ਉਹਨੂੰ ਕਹਿ ਕੇ ਮਿਲਦੇ ਹੋਣੇ ਪਿਆਰ ਕਰਨ ਵਾਲੇ।
ਸੁਖਪਾਲ, ਮੂੰਹ ਸੰਭਾਲ ਕੇ ਗੱਲ ਕਰ ਤੂੰ।
ਦੇਖ ਕਿੱਕਰ ਸਿਉਂ ਭਾਈ, ਤੈਨੂੰ ਗੁੱਸਾ ਲੱਗਦਾ ਲੱਗੀ ਜਾਵੇ, ਮੈਂ ਤਾਂ ਜਿਹੜੀ ਗੱਲ ਆਈ ਮੇਰੇ ਮੂੰਹ ਤੇ ਉਹ ਕਹਿਤੀ, ਪਰ ਹੁਣ ਇਸ ਘਰ 'ਚ ਵੜਨ ਦਾ ਉਹਦਾ ਹੱਕ ਨਹੀਂ ਤੇ ਨਾ ਹੀ ਭਾਈ ਤੇਰਾ, ਬਾਕੀ ਤੇਰੀ ਮਰਜ਼ੀ ਹੈ, ਅਸੀਂ ਤਾਂ ਲੈਣਾ ਕੀ ਹੈ।
ਨਹੀਂ ਸੁਖਪਾਲ, ਮੇਰੀ ਜੀਤੋ ਐਵੇਂ ਦੀ ਨਹੀਂ ਹੋ ਸਕਦੀ। ਉਹ ਐ ਨਹੀਂ ਕਰ ਸਕਦੀ ਮੇਰੇ ਨਾਲ, ਧੋਖਾ ਨਹੀਂ ਕਰ ਸਕਦੀ, ਉਹ ਧੋਖਾ ਨਹੀਂ ਕਰ ਸਕਦੀ ਮੇਰੇ ਨਾਲ। ਉਹ ਉਹਨੇ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਆਪਾਂ ਆਪਾਂ ਇੱਕੋ ਘਰ 'ਚ ਰਹਾਂਗੇ ਸਾਰੀ ਉਮਰ ਇਕੱਠੇ।
ਬੇ ਡੁੱਬੜਿਆ, ਤੂੰ ਗੱਲ ਸੁਣ, ਜੇ ਤੂੰ ਵਿਆਹ ਕਰਾਉਣਾ ਹੈ, ਮੈਂ ਦੇਖ ਕੇ ਤੇਰਾ ਵਧੀਆ ਘਰੇ ਵਿਆਹ ਕਰ ਦਨੀ ਆ। ਹੂੰ ਤੂੰ ਉਹਦਾ ਖਹਿੜਾ ਛੱਡ ਦੇ ਨਿਕਲੀ ਉਧੜੀ ਦਾ, ਕਿਉਂ ਲੀਕ ਲਵਾਉਣਾ ਆਪਦੇ ਖਾਨਦਾਨ ਨੂੰ? ਮੈਂ ਤਾਂ ਤਾਂ ਕਹਿਨੀ ਐ।
ਪਾਲ, ਜੇ ਵਿਆਹ ਕਰਾਉਣਾ ਹੁੰਦਾ ਨਾ, ਮੈਂ ਪਹਿਲਾਂ ਹੀ ਕਰਵਾ ਲੈਣਾ ਸੀ ਕਿਸੇ ਹੋਰ ਦੇ ਨਾਲ। ਨਾਲੇ ਜੇ ਤੂੰ ਕਰਾਉਣਾ ਹੁੰਦਾ, ਤੂੰ ਪਹਿਲਾਂ ਕਰਵਾ ਦਿੰਦੀ। ਮੇਰਾ ਜੇ ਹੁਣ ਜੀਤੋ ਦੇ ਨਾਲ ਹੋਇਆ ਸੀ, ਬਸ ਦਿਲੋਂ ਇੱਕ ਜੀਤੋ ਦੇ ਨਾਲ ਮੁਹੱਬਤ ਜੀ ਹੋ ਗਈ ਸੀ ਮੈਨੂੰ। ਮੈਨੂੰ ਕੀ ਪਤਾ ਸੀ ਵੀ ਉਹ ਮੇਰੇ ਨਾਲ ਵਿਸ਼ਵਾਸਘਾਤ ਕਰ ਜੂਗੀ।
ਗੱਲ ਸੁਣ ਲੈ ਭਾਈ ਕਿੱਕਰ ਸਿਆਂ, ਜੇ ਤਾਂ ਮੁੱਛ ਕੱਢ ਕੇ ਤੁਰਨਾ ਪਿੰਡ ਵਿੱਚ ਦੀ, ਫੇਰ ਤਾਂ ਜੀਤੂ ਨੂੰ ਇਸ ਘਰੇ ਬਾੜੀ ਨਾ। ਜੇ ਆ ਮੁੱਛਾਂ ਨੀਵੀਆਂ ਕਰਨੀਆਂ, ਲੋਕਾਂ ਮੂਹਰੇ ਨੱਕ ਵੜਾਉਣਾ, ਫੇਰ ਭਾਈ ਜੀ ਸੱਦ ਕੇ ਜੀ ਵਾਰੀ, ਜੇ ਜੀਤੋ ਆ ਗਈ ਤਾਂ ਬਾੜ ਲਈ। ਅਸੀਂ ਤਾਂ ਕੁਛ ਨਹੀਂ ਕਹਿੰਦੇ ਤੈਨੂੰ, ਤੇਰੇ ਚੰਗੇ ਵਾਸਤੇ ਕਹਿੰਦੇ ਆ, ਬਾਕੀ ਤੇਰੀ ਮਰਜ਼ੀ ਹੈ। ਚੱਲ ਮੈਂ ਤਾਂ ਜਾਨੀ ਆ।
ਨਹੀਂ ਰੱਬਾ, ਨਹੀਂ, ਮੇਰੀ ਜੀਤੋ ਐ ਨਹੀਂ ਹੋ ਸਕਦੀ। ਮੇਰੀ ਜੀਤੋ ਤਾਂ ਮੈਨੂੰ ਬਹੁਤ ਪਿਆਰ ਕਰਦੀ ਆ। ਮੇਰੀ ਜੀਤੋ, ਉਹਨੇ ਮੇਰੇ ਨਾਲ ਵਾਅਦੇ ਕੀਤੇ ਆ ਰੱਬਾ ਕਿ ਆਪਾਂ ਇਕੱਠੇ ਰਹਾਂਗੇ, ਇਕੱਠੇ ਮਰਾਂਗੇ, ਆਪਣੇ ਬੱਚੇ ਨੂੰ ਇਕੱਠੇ ਖਿਡਾਵਾਂਗੇ। ਸੁਖਪਾਲ ਕਹਿੰਦੀ ਆ ਕਿ ਉਹ ਛੇ ਮਹੀਨੇ ਕਿਤੇ। ਨਹੀਂ ਰੱਬਾ, ਮੇਰੀ ਜੀਤੋ ਐ ਨਹੀਂ ਹੈਗੀ। ਬਸ ਮੇਰੀ ਮਿਹਨਤ ਆ ਰੱਬਾ, ਇੱਕ ਵਾਰੀ ਜੀਤੋ ਨਾਲ ਮਿਲਾ ਦੇ, ਮੈਂ ਬਸ ਉਹਦੇ ਨਾਲ ਇੱਕੋ ਹੀ ਗੱਲ ਕਰਨੀ ਹੈ ਵੀ ਕੀ ਕਮੀ ਰਹਿ ਗਈ ਸੀ ਮੇਰੇ 'ਚ ਤੇ ਮੇਰੇ ਪਿਆਰ 'ਚ, ਜਿਹੜਾ ਤੂੰ ਮੈਨੂੰ ਛੱਡ ਕੇ ਚਲੀ ਗਈ, ਛੱਡ ਕੇ।